ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਦੋ ਵੱਡੇ ਕਿਸਾਨ ਆਗੂ ਅ, ਜਗਜੀਤ ਸਿੰਘ ਡੱਲੇਵਾਲ, ਸਰਵਣ ਸਿੰਘ ਪੰਧੇਰ ਉਹਨਾਂ ਨੂੰ ਜਿਹੜਾ ਗ੍ਰਿਫਤਾਰ ਕਰਕੇ ਅ, ਲਿਆਂਦਾ ਗਿਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਉਰੇ ਪੁਲਿਸ ਬਲ ਤਾਇਨਾਤ ਕੀਤੀ ਅ, ਗਈ ਹੈ। ਤਸਵੀਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਅੱਗੇ ਅੰਦਰ ਕਿਸਾਨ ਆਗੂ ਨੂੰ ਲਿਜਾ ਕੇ ਜਿਹੜਾ ਉਹ ਅ, ਗੇਟ ਬੰਦ ਕਰ ਦਿੱਤਾ ਗਿਆ। ਤਾਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਬਲ ਤਾਇਨਾਤ ਕੀਤਾ ਹੋਇਆ। ਅ, ਪਹਿਲਾਂ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਤੇ ਨਾਲ ਦੀ ਨਾਲ ਸਰਵਣ ਸਿੰਘ ਪੰਧੇਰ ਉਹਨਾਂ ਨੂੰ ਇਸੇ ਕਮਾਂਡੋ ਟ੍ਰੇਨਿੰਗ ਸੈਂਟਰ ਦੇ ਵਿੱਚ ਅੰਦਰ ਡਿਟੇਨ ਕਰ ਲਿਆ ਗਿਆ। ਸ਼ਾਮ ਨੂੰ ਤਕਰੀਬਨ ਜਿਹੜਾ ਪੰਜ ਸਾਢੇ ਪੰਜ ਦੇ ਕਰੀਬ ਖਬਰ ਆਉਂਦੀ ਹੈ ਕਿ ਪਹਿਲਾਂ ਚੰਡੀਗੜ੍ਹ ਮੀਟਿੰਗ ਦੇ ਵਿੱਚੋਂ ਕਿਸਾਨ ਨਿਕਲਦੇ ਨੇ ਤੇ ਉਸ ਤੋਂ ਬਾਅਦ ਮੋਹਾਲੀ ਐਂਟਰ ਹੁੰਦਿਆਂ ਹੀ ਨਾਲ ਦੀ ਨਾਲ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਕਿਸਾਨ ਅ, ਕਹਿੰਦੇ ਸੀ ਕਿ ਸਾਨੂੰ ਪਹਿਲਾਂ ਤੋਂ ਉਮੀਦਾਂ ਸੀ, ਜਿਸ ਤਰੀਕੇ ਵੱਡੇ ਪੱਧਰ ਤੇ ਅ, ਜਿਹੜਾ ਪ੍ਰਸ਼ਾਸਨ ਦੁਆਰਾ ਜਿਹੜੀ ਉਹ ਪੁਲਿਸ ਬਲ ਤਾਇਨਾਤ ਕੀਤਾ ਜਾ ਰਿਹਾ ਸੀ। ਤੇ ਆ ਦੇਖ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਮਾਂਡੋ ਇਸ ਕਮਾਂਡੋ ਟ੍ਰੇਨਿੰਗ ਸੈਂਟਰ ਦੇ ਇਸ ਗੱਡੀ ਦੇ ਵਿੱਚ ਵੀ ਜਿਹੜੇ ਇਹ ਕਿਸਾਨਾਂ ਦੀ ਗੱਡੀ ਹੈ ਜਿਹੜੀ ਹਾਲਾਂਕਿ ਪ੍ਰਸ਼ਾਸਨ ਚਲਾ ਰਿਹਾ, ਤੇ ਇਹ ਵੀ ਦੇਖੋ ਤੁਸੀਂ ਇਸ ਗੱਡੀ ਦੇ ਵਿੱਚ ਵੱਡੀ ਗਿਣਤੀ ਪ੍ਰਸ਼ਾਸਨ ਆ ਤੇ ਜਾਣੀ ਕਿ ਇਸ ਦੇ ਵਿੱਚ ਹਲਚਲ ਤੇਜ਼ ਹੋ ਚੁੱਕੀ ਆ। ਤਰਥੱਲੀ ਪੰਜਾਬ ਦੇ ਵਿੱਚ ਜਿੱਥੇ ਮੱਚ ਚੁੱਕੀ ਆ। ਦੇਖੋ ਇਹ ਕਿਸਾਨ ਆਗੂ ਨੂੰ ਜਿਹੜਾ ਇੱਥੋਂ ਗ੍ਰਿਫਤਾਰ ਕਰਕੇ ਲਿਆਇਆ ਜਾ ਰਿਹਾ। ਤਸਵੀਰਾਂ ਤੁਹਾਨੂੰ ਐਕਸਕਲੂਸਿਵ ਦਿਖਾ ਰਹੇ ਹਾਂ। ਤਾਂ ਅ, ਜੋ ਸੂਤਰਾਂ ਦੇ ਹਵਾਲੇ ਤੋਂ ਕੁਝ ਖਬਰਾਂ ਇਹ ਮਿਲ ਰਹੀਆਂ ਨੇ ਕਿ ਇਹਨਾਂ ਕਿਸਾਨ ਆਗੂ ਨੂੰ ਜਿਹੜਾ ਮੋਹਾਲੀ ਲੈ ਕੇ ਜਾਣਾ, ਪਰ ਫਿਲਹਾਲ ਤੁਹਾਨੂੰ ਤਸਵੀਰ ਦਿਖਾ ਰਿਹਾ ਜਿਹੜੀ ਅ, ਜਿਹੜਾ ਬਹਾਦਰਗੜ੍ਹ ਕਮਾਂਡੋ ਟ੍ਰੇਨਿੰਗ ਸੈਂਟਰ ਆ। ਮੈਂ ਕੈਮਰਾਮੈਨ ਨੂੰ ਕਹਿਣਾ ਕਿ ਜ਼ੂਮ ਕਰਕੇ ਉਹ ਦਿਖਾਇਆ ਜਾਵੇ ਗੇਟ। ਅ, ਇਸ ਅ, ਜਿਹੜਾ ਕਮਾਂਡੋ ਟ੍ਰੇਨਿੰਗ ਸੈਂਟਰ ਦੇ ਅੰਦਰ ਕਿਸਾਨਾਂ ਨੂੰ ਰੱਖਿਆ ਗਿਆ। ਇਸ ਦੇ ਅੰਦਰ ਸਰਵਣ ਸਿੰਘ ਪੰਧੇਰ, ਜਗਜੀਤ ਸਿੰਘ ਡੱਲੇਵਾਲ ਹੋਣਾਂ ਨੂੰ ਜਿਹੜਾ ਡਿਟੇਨ ਕਰਕੇ ਰੱਖਿਆ ਹੋਇਆ। ਤਸਵੀਰ ਤੁਹਾਨੂੰ ਐਕਸਕਲੂਸਿਵ ਦਿਖਾਣਾ। ਦੇਖੋ ਲਗਾਤਾਰ ਜਿਹੜੀਆਂ ਪੁਲਿਸ ਦੀਆਂ ਗੱਡੀਆਂ ਅੰਦਰ ਜਾ ਰਹੀਆਂ ਨੇ, ਕਿਸਾਨ ਆਗੂਆਂ ਨੂੰ ਲੈ ਕੇ ਜਾ ਰਹੀਆਂ ਨੇ। ਤਾਂ ਇਸ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਜਿਹੜੇ ਅ, ਕਿਸਾਨ ਨੇ ਜਾਂ ਪੁਲਿਸ ਦੀਆਂ ਗੱਡੀਆਂ ਨੇ, ਇਹਨਾਂ ਦੇ ਵਿੱਚ ਕਿਸਾਨਾਂ ਨੂੰ ਜਿਹੜਾ ਅ, ਮੋਹਾਲੀ ਤੋਂ ਗ੍ਰਿਫਤਾਰ ਕਰਕੇ ਪਟਿਆਲੇ ਲਿਆਂਦਾ ਜਾ ਰਿਹਾ। ਤਾਂ ਐਕਸਕਲੂਸਿਵ ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਉਹ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਹਾਲਾਤ ਬਣ ਚੁੱਕੇ ਨੇ, ਕਿਉਂਕਿ ਕਿਸਾਨ ਜਿਹੜਾ ਮੋਹਾਲੀ ਜੋ ਹਾਲਾਤ ਬਣੇ ਤੁਸੀਂ ਵੀ ਦੇਖਿਆ ਕਿ ਕਿਸ ਤਰੀਕੇ ਕਿਸਾਨ ਚੰਡੀਗੜ੍ਹ ਤੋਂ ਮੋਹਾਲੀ ਜਾਂਦੇ ਨੇ। ਮੋਹਾਲੀ ਐਂਟਰ ਹੁੰਦੀ ਸਾਰ ਧੜਾ ਧੜ ਕਿਸਾਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਸਰਵਣ ਪੰਧੇਰ, ਜਗਜੀਤ ਸਿੰਘ ਡੱਲੇਵਾਲ, ਡੱਲੇਵਾਲ ਹੋਣਾਂ ਦਾ ਜਿਹੜਾ ਮਰਨ ਵਰਤ ਆ ਇੱਕ ਸੌ ਚੌਦਾਂ ਦਿਨਾਂ ਦੇ ਵਿੱਚ ਸ਼ਾਮਲ ਹੋਇਆ ਹੋਇਆ ਤੇ ਉੱਥੇ ਹੀ ਉਹਨਾਂ ਨੂੰ ਜਿਹੜਾ ਸਿਹਤ ਬਹੁਤ ਜ਼ਿਆਦਾ ਡਾਊਨ ਆ, ਪਰ ਫਿਰ ਵੀ ਗ੍ਰਿਫਤਾਰ ਕਰ ਲਿਆ ਜਾਂਦਾ। ਤਾਂ ਐਕਸਕਲੂਸਿਵ ਤਸਵੀਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿਸ ਤਰੀਕੇ ਪੰਜਾਬ ਦੇ ਹਾਲਾਤ ਨੇ। ਹਾਲਾਂਕਿ ਪਟਿਆਲੇ ਦੇ ਇਲਾਕਿਆਂ ਦੇ ਵਿੱਚ ਨੈੱਟ ਵੀ ਜਿਹੜਾ ਬੰਦ ਕਰ ਦਿੱਤਾ ਗਿਆ, ਇੰਟਰਨੈਟ ਦੀਆਂ ਸੇਵਾਵਾਂ ਵੀ ਜਿਹੜੀਆਂ ਅ, ਬੰਦ ਫਿਲਹਾਲ ਦੇ ਲਈ ਬੰਦ ਕੀਤੀਆਂ ਹੋਈਆਂ ਨੇ। ਤਸਵੀਰ ਤੁਹਾਨੂੰ ਐਕਸਕਲੂਸਿਵ ਦਿਖਾ ਰਹੇ ਹਾਂ ਕਿ ਕਿੰਨੇ ਵੱਡੇ ਪੱਧਰ ਤੇ ਉਧਰਲੇ ਪਾਸੇ ਵੀ ਰੋਡ ਤੇ ਦਿਖਾਵਾਂਗੇ ਅ, ਕਿ ਅ, ਕਿਸ ਤਰੀਕੇ ਦੇ ਜਿਹੜਾ ਅਮ, ਪੁਲਿਸ ਦੀਆਂ ਜਿਹੜੀਆਂ ਪੁਲਿਸ ਬਲ ਤਾਇਨਾਤ ਕਰਨ ਲਈ ਜਿਹੜੀਆਂ ਗੱਡੀਆਂ ਖੜਾਈਆਂ ਹੋਈਆਂ ਨੇ। ਤਾਂ ਅ, ਤਾਂ ਕੁਝ ਹੀ ਸਮੇਂ ਦੇ ਵਿੱਚ ਹਲਚਲ ਹੋਰ ਵੀ ਜਿਹੜੀ ਤੇਜ਼ ਹੋ ਸਕਦੀ ਹੈ, ਕਿਉਂਕਿ ਕਿਸਾਨ ਆਗੂ ਇਹ ਵੀ ਅ, ਉਮੀਦਾਂ ਲਗਾਉਂਦੇ ਨੇ ਕਿ ਜਿਹੜਾ ਅ, ਸ਼ੰਭੂ ਖਨੌਰੀ ਤੇ ਵੀ ਰਾਤ ਨੂੰ ਜਿਹੜਾ ਅ, ਕੋਈ ਐਕਸ਼ਨ ਹੋ ਸਕਦਾ। ਤਾਂ ਤੇ ਇੱਕ ਗੱਡੀ ਜਿਹੜੀ ਇਸੇ ਕਮਾਂਡੋ ਟ੍ਰੇਨਿੰਗ ਸੈਂਟਰ ਦੇ ਵਿੱਚੋਂ ਬਾਹਰ ਹੋਰ ਨਿਕਲੀ ਆ। ਤਾਂ ਐਕਸਕਲੂਸਿਵ ਤਸਵੀਰ ਤੁਹਾਨੂੰ ਐਨਆਰਆਈ ਟੀਵੀ ਤੇ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿਸ ਤਰੀਕੇ ਇੱਕਦਮ ਪੰਜਾਬ ਦੇ ਵਿੱਚ ਇੱਕ ਤਰੀਕੇ ਨਾਲ ਅ, ਹਲਚਲ ਤੇਜ਼ ਹੋਊਗੀ। ਅ, ਹਲਚਲ ਹਾਲਾਂਕਿ ਅ, ਅੱਜ ਸਵੇਰ ਤੋਂ ਤੇਜ਼ ਸੀ, ਜਦੋਂ ਵੱਡੀ ਗਿਣਤੀ ਜਿਹੜੀ ਪਹਿਲਾਂ ਲੰਡਾ ਕੋਠੀ ਪੁਲਿਸ ਅ, ਇਕੱਠੀ ਹੁੰਦੀ ਆ ਤੇ ਉਸ ਤੋਂ ਬਾਅਦ ਫੇਰ ਹੋਰ ਵੀ। ਤੇ ਹੁਣ ਦੇਖੋ ਤੁਸੀਂ, ਲਗਾਤਾਰ ਇਸ ਕਮਾਂਡੋ ਟ੍ਰੇਨਿੰਗ ਸੈਂਟਰ ਦੇ ਵਿੱਚ ਲਗਾਤਾਰ ਗੱਡੀਆਂ ਆ ਰਹੀਆਂ ਨੇ, ਕਿਸਾਨ ਆਗੂਆਂ ਨੂੰ ਲੈ ਕੇ ਜਾ ਰਹੀਆਂ ਨੇ। ਤਾਂ ਇਸੇ ਗੱਡੀਆਂ ਦੇ ਵਿੱਚ ਕਿਸਾਨਾਂ ਨੂੰ ਲਿਆਂਦਾ ਗਿਆ। ਤਾਂ ਇਹ ਹਲਚਲ ਬਹੁਤ ਵੱਡੇ ਸਵਾਲ ਖੜੇ ਕਰ ਰਹੇ ਨੇ ਕਿ ਆਖਰ ਇਹ ਨਹੀਂ ਗੱਡੀ ਪੁਲਿਸ ਜਾ ਕਿੱਥੇ ਰਹੀ ਹੈ, ਕਈ ਕਿਤੇ ਰਾਤ ਨੂੰ ਕੋਈ ਸ਼ੰਭੂ ਖਨੌਰੀ ਤੇ ਐਕਸ਼ਨ ਤਾਂ ਨਹੀਂ ਹੋ ਜਾਂਦਾ। ਤਾਂ ਤਸਵੀਰ ਤੁਹਾਨੂੰ ਐਕਸਕਲੂਸਿਵ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਜਿਹੜੀ ਹਲਚਲ ਤੇਜ਼ ਹੋਈ ਹੋਈ ਆ ਪਟਿਆਲੇ ਦੇ ਵਿੱਚ ਖਾਸ ਤੌਰ ਤੇ। ਤਾਂ ਉੱਚ ਅਧਿਕਾਰੀ ਵੀ ਪਹੁੰਚੇ ਨੇ ਗੱਡੀਆਂ ਦੇ ਵਿੱਚ, ਇਹਨਾਂ ਦੁਆਰਾ ਕੋਈ ਅੰਦਰ ਮੀਟਿੰਗ ਕਰਕੇ ਵੱਡਾ ਫੈਸਲਾ ਵੀ ਲਿਆ ਜਾ ਸਕਦਾ। ਪਰ ਐਕਸਕਲੂਸਿਵ ਤਸਵੀਰ ਤੁਹਾਨੂੰ ਜੋ ਦਿਖਾ ਰਹੇ ਹਾਂ ਕਿ ਪਟਿਆਲੇ ਦੇ ਜਿਹੜਾ ਕਮਾਂਡੋ ਟ੍ਰੇਨਿੰਗ ਸੈਂਟਰ ਬਹਾਦਰਗੜ੍ਹ ਕਿਲਾ ਕਿਲਾ ਬਹਾਦਰਗੜ੍ਹ ਪਟਿਆਲੇ ਦੇ ਵਿੱਚ ਆ, ਜਿੱਥੇ ਕਿ ਹਲਚਲ ਬਹੁਤ ਜ਼ਿਆਦਾ ਤੇਜ਼ ਆ, ਉੱਚ ਅਧਿਕਾਰੀ ਆ ਰਹੇ ਨੇ, ਪੁਲਿਸ ਦੀਆਂ ਬਹੁਤ ਜ਼ਿਆਦਾ ਗੱਡੀਆਂ ਇੱਥੇ, ਹਲਚਲ ਤੇਜ਼ ਆ। ਤੇ ਜਿਹੜੇ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਅਤੇ ਜਗਜੀਤ ਸਿੰਘ ਡੱਲੇਵਾਲ ਹੋਣਾ ਨੂੰ ਇਸੇ ਜਿਹੜਾ ਕਮਾਂਡੋ ਟ੍ਰੇਨਿੰਗ ਸੈਂਟਰ ਦੇ ਵਿੱਚ ਰੱਖਿਆ ਗਿਆ।